ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦਾ ਆਪਣਾ ਸਫ਼ਰ ਸ਼ੁਰੂ ਹੋ ਗਿਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਅਸੀਂ ਰਵਾਨੇ ਹੋ ਗਏ ਆ ਇੱਥੋਂ ਮੱਥਾ ਟੇਕ ਕੇ। ਤੇ ਇੱਧਰ ਟਰੱਕ ਸਾਹਿਬ ਟੇਢੇ ਹੋਏ ਪਏ ਆ। ਰਾਹ 'ਚ ਜਾਂਦੇ ਹੋਏ ਪਹਿਲੀ ਮੁਸੀਬਤ, ਇੱਧਰ ਟਰੱਕ ਭਾਜੀ ਟੇਢੇ ਹੋਏ ਪਏ ਆ ਤੇ ਕਰੇਨਾਂ ਪਾਈਆਂ ਹੋਈਆਂ ਨੇ, ਝੋਨੇ ਵਿੱਚ ਲੱਥਪੱਥ ਹੁੰਦੇ ਹੋਏ। Okay bye. ਤੇ ਇੱਧਰੋਂ ਸਾਡੇ ਮੀਟਰ ਦੀ ਰੀਡਿੰਗ ਵੇਖੋ ਉਨਾਹਠ ਗਿਆਰਾਂ। ਪੰਪ ਤੇ ਪਹੁੰਚ ਚੁੱਕੇ ਆ, ਤੇਲ ਪਵਾ ਲਈਏ। ਟੱਕ ਜਮਾਂ ਐਨ ਮੌਕੇ ਤੇ ਆ ਕੇ ਟਕ ਟਕ ਕਰਨ ਲੱਗਿਆ। ਤੇ ਇਸ ਸਮੇਂ ਹੀ ਖੜੇ ਆ ਜਗਰਾਵਾਂ ਵਾਲੇ ਰਿਲਾਇੰਸ ਪੰਪ ਤੇ। ਤੇ ਪਿੱਛੇ ਮੇਰਾ ਬੈਗ ਪਾਇਆ, ਪਿੱਠੂ ਬੈਗ ਕੱਪੜਿਆਂ ਨਾਲ ਭਰਿਆ ਪਿਆ ਵੀ ਵਾਹਵਾ ਭਾਰਾ। ਤੇ ਪਿੱਛੇ ਯਾਰ ਲਮਕਾਇਆ ਹੈਗਾ, ਲਮਕਾਇਆ ਕਿ ਬੰਨਿਆ ਹੈਗਾ ਮੋਟਰਸਾਈਕਲ ਦਾ ਜਿਹੜਾ ਵਾਲਾ ਗ੍ਰਿਪ ਆ, ਪਰ ਸਹੀ ਸੂਤ ਨਹੀਂ ਆਇਆ। ਮੈਂ ਚੱਲ ਪਿੱਛੇ ਮੋਢੇ ਲਈ ਪਾ ਦਿੰਦੇ ਆ, ਤੇਲ ਪਵਾ ਲਈਏ। ਤੇ ਤਕਰੀਬਨ ਅੱਠ ਸੌ ਦਾ ਪੈ ਗਿਆ ਤੇਲ, ਅੱਠ ਲੀਟਰ ਪੰਦਰਾਂ ਗ੍ਰਾਮ। ਹੁਣ ਹਵਾ ਭਰਾ ਲਈਏ। ਵੀਰੇ ਹਵਾ ਕਿਹੜੀ ਹੈ? ਨਹੀਂ ਉਹ ਨਾਈਟ੍ਰੋਜਨ ਵਾਲੀ ਹੈ ਨਹੀਂ, ਚਲੋ ਸਿੰਪਲੀ ਭਰਾ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ ਸਫ਼ਰ ਦੇ ਵਿੱਚ। ਤਾਂ ਮੈਂ ਪਿੱਛੇ ਕੈਂਪਿੰਗ ਬੈਗ ਪਾਇਆ ਹੋਇਆ, ਤੁਹਾਨੂੰ ਰਸਤੇ ਵਿੱਚ ਜਾਂਦੇ ਜਾਂਦੇ ਦਿਖਾਵਾਂ ਕਿੱਥੇ ਕਿੱਥੇ ਚੱਲੇ ਆ। ਫਿਲਹਾਲ ਮੋਟਰਸਾਈਕਲ ਕਰਾਉਣ ਲੱਗਿਆ ਹਵਾ ਫੁੱਲ, ਮਗਰਲੇ ਟਾਇਰ 'ਤੇ ਘੱਟ ਹੀ। ਤੇ ਇਹ ਹੈ ਜੀ ਜੀਓ ਵਾਲਿਆਂ ਦਾ, ਰਿਲਾਇੰਸ ਵਾਲਿਆਂ ਦਾ ਪੰਪ ਜਗਰਾਉਂ ਲੋਕੇਸ਼ਨ ਤੇ। ਮੂਹਰਲੇ 'ਚ ਵੀ ਤਕਰੀਬਨ ਤੇਈ ਸੀਗੀ, ਤੇਈ ਸੀਗੀ, ਘੱਟ ਆ ਵਾਹਵਾ ਇਹ 'ਚ ਵੀ। ਹੋ ਗਈ ਹੈ ਛੱਤੀ, ਪੈਂਤੀ ਕਰਾ ਲਈ ਹੈ, ਬਸ ਠੀਕ ਹੈ, ਠੀਕ ਹੈ ਬਾਈ, thank you. ਲੁਧਿਆਣੇ ਸ਼ਹਿਰ ਦਾ ਇਹ ਆ ਗਿਆ ਨੀਵਾਂ ਪੁਲ, ਤੇ ਕੁਦਰਤੀ ਅੱਜ ਸਾਨੂੰ ਸੁੱਕਾ ਹੀ ਮਿਲਿਆ, ਨਹੀਂ ਤਾਂ ਤਕਰੀਬਨ ਪਾਣੀ ਹੀ ਖੜਾ ਹੁੰਦਾ। ਤੇ ਪਾਣੀ ਦਾ ਹੈਗਾ ਤਕਰੀਬਨ ਖੜਾ। ਅੱਗੇ ਇਹਨਾਂ ਦੇ ਆ ਵੇਖੋ ਜਿਵੇਂ ਕੰਧਾਂ ਤੇ ਲੱਗਿਆ ਹੋਇਆ ਨਾ, ਇੰਨਾ ਇੰਨਾ ਪਾਣੀ ਖੜਾ ਹੁੰਦਾ। ਅੱਜ ਬਚਾ ਰਹਿ ਗਿਆ।
ਹੁਣ ਤਕਰੀਬਨ ਅਸੀਂ ਲੁਧਿਆਣਾ ਲੰਘ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਹੋਏ ਰੋਡ ਵਿਖੇ ਖੜ੍ਹੇ ਸੀਗੇ ਤੇ ਥੋੜ੍ਹਾ ਜਿਹਾ ਟਾਈਮ ਅਸੀਂ ਕਿਹਾ ਰੁਕ ਜਾਈਏ, ਰੈਸਟ ਲੈ ਲਈਏ ਤੇ ਬੈਗ ਬੂਗ ਮੋਢਿਆਂ 'ਤੇ ਟੰਗੇ ਕਰਕੇ ਪਿੱਠ ਦੁਖਣ ਲਾਤੀ ਸੀ ਤੇ ਚੱਲਦੇ ਹਾਂ ਹੁਣ ਅੱਗੇ ਵੱਲ, ਚਲਾਨਾ ਪਾਉਂਦੇ ਹਾਂ। ਤੇ ਅੱਜ ਮੌਸਮ ਵੀ ਬਹੁਤ ਸੋਹਣਾ ਹੋਇਆ। ਖੈਰ ਸਾਡੇ ਪਹੁੰਚਣ ਤੋਂ ਪਹਿਲਾਂ ਤਕਰੀਬਨ ਘੰਟਾ ਕੁ ਪਹਿਲਾਂ ਇੱਥੇ ਬਾਰਿਸ਼ ਵੀ ਵਧੀਆ ਹੋ ਚੁੱਕੀ ਹੈ। ਇਹ ਸਾਡਾ ਥੋੜ੍ਹਾ ਜਿਹਾ ਫਾਇਦਾ ਰਹਿ ਗਿਆ, ਨਹੀਂ ਤਾਂ ਬਾਰਿਸ਼ ਵਿੱਚ ਸਮੱਸਿਆ ਆਉਂਦੀ ਆ। ਤੇ ਚੱਲਦੇ ਹਾਂ ਅੱਗੇ ਵੱਲ ਨੂੰ।
ਮਿੰਟ ਬਾਅਦ ਲੱਗੇ ਰਹਿੰਦੇ ਆ।
ਇਹ ਵਾਲੇ, ਹਾਂ, ਇਹ ਦੋਰਾਹੇ ਵਾਲੇ, ਦੋਰਾਹੇ ਵਾਲੇ ਫਾਟਕ ਜਿਹੜੇ ਅਕਸਰ ਹੀ ਸਾਨੂੰ ਬੰਦ ਟੱਕਰੇ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜਿਹੜੇ ਜਿਹੜੇ ਆਹ ਰਸਤੇ ਜਾਂਦੇ ਆ ਤੇ ਕਿਹਨੂੰ ਕਿਹਨੂੰ ਆਹ ਫਾਟਕ ਬੰਦ ਹੀ ਟੱਕਰੇ ਆ। ਅੱਜ ਪਤਾ ਨਹੀਂ ਸਾਡੀ ਕੁਦਰਤੀ ਕਿਸਮਤ ਹੀ ਤੇਜ਼ ਸੀ। ਇਸ ਸਮੇਂ ਅਸੀਂ ਖੜ੍ਹੇ ਹਾਂ ਰਸਤੇ ਵਿੱਚ ਤੇ ਤਕਰੀਬਨ ਅੱਸੀ ਪਚਾਸੀ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਤੇ ਥੋੜ੍ਹਾ ਦਮ ਲੈ ਲਈਏ, ਲੱਤਾਂ ਬਾਹਾਂ ਸੌ ਜਾਂਦੀਆਂ। ਤੇ ਆ ਜਾਂਦਾ ਰਸਤਾ ਇੱਧਰ ਸ਼੍ਰੀ ਅਨੰਦਪੁਰ ਸਾਹਿਬ ਵੱਲ। ਤੇ ਜਿਹੜਾ ਇਹ ਸਫ਼ਰ ਹੈ ਇਹ ਕੁਝ ਅਣਮਿੱਥਿਆ ਜਿਹਾ ਸਫ਼ਰ ਆ ਸਾਡਾ, ਕੋਈ ਪਤਾ ਨਹੀਂ ਵੀ ਕਿੱਥੇ ਜਾਣਾ ਕਿੱਥੇ ਰਹਿਣਾ। ਤੇ ਫਿਲਹਾਲ ਤਾਂ ਰਸਤੇ ਵਿੱਚ ਸੋਚਿਆ ਕਿਉਂਕਿ ਬਾਰਿਸ਼ ਦਾ ਕਰਕੇ ਥੋੜ੍ਹਾ ਜਿਹਾ ਔਖਾ ਹੁੰਦਾ ਵਾ। ਹੁਣ ਵੀ ਰਾਹ 'ਚ ਕਣੀਆਂ ਆਈਆਂ ਹੈਗੀਆਂ, ਖਿੱਚ ਕੇ ਅਖਬਾਰ ਤਾਂ ਕੱਢ ਦਿੱਤੀ ਆ ਵੀ ਰਸਤੇ ਵਿੱਚ ਮੀਂਹ ਕਣੀ ਦਾ ਔਖਾ ਹੋ ਜਾਂਦਾ। ਤੇ ਸ਼੍ਰੀ ਅਨੰਦਪੁਰ ਸਾਹਿਬ ਰੁਕਾਂਗੇ ਤੇ ਕੱਲ੍ਹ ਦਾ ਸਫ਼ਰ ਆ, ਅੱਜ ਸ਼ਾਮ ਦਾ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਰੁਕੇ ਆ, ਕੀ ਹੋਇਆ, ਕੀ ਖਾਧਾ ਪੀਤਾ, ਜੋ ਵੀ ਲੱਲਾ ਭੱਬਾ ਸਿਸਟਮ ਬਣਦਾ ਆਪਣਾ। ਚੌਧਰੀ ਕਹਿੰਦੇ ਸਾਡਾ ਹੋ ਗਿਆ ਪਿਆਸਾ, ਲੈਮਨ ਵਾਲਾ ਸੋਡਾ ਪੀਣ ਲੱਗਾ ਕਿਉਂਕਿ ਉੱਥੋਂ ਪ੍ਰਸ਼ਾਦਾ ਪਾਣੀ ਛਕਿਆ ਸੀਗਾ ਤੇ ਇਹਦੇ ਹਜਮ ਨਹੀਂ ਆਇਆ। ਮੈਂ ਨਾਲੇ ਕਿਹਾ ਸੀਗਾ ਚਾਰ ਗੇੜੇ ਕੱਢ ਲਾ,
ਤੇਰੇ ਤਾਂ ਹਜਮ ਕਰਦਾ ਮੈਂ।
ਹੁਣ ਮੂੰਹ ਢੱਕੀ ਬੈਠਾ ਤੇ ਇੱਥੋਂ ਲੈਮਨ ਸੋਡਾ ਪੀਣ ਲੱਗਿਆ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਤੇ ਸ਼੍ਰੀ ਚਮਕੌਰ ਸਾਹਿਬ ਵੀ ਕਹਿ ਦਿੰਦੇ ਗੁਰਦੁਆਰਾ ਸਾਹਿਬ ਨੂੰ, ਜਿਹੜਾ ਇਹ ਰੂਪਨਗਰ ਆ। ਤੇ ਫਿਲਹਾਲ ਜਾ ਰਹੇ ਹਾਂ ਹੁਣ ਉੱਧਰ ਤੇ ਪਾਰਕਿੰਗ ਬਾਹਰ ਲਗਾਤੀ ਆਪਣੀ ਬਾਈਕ। ਥੋੜ੍ਹਾ ਠੰਡਾ ਕਰਕੇ ਨੀ ਲਾਉਣੀ ਸੀ। ਤੇ ਇੱਕ ਯਾਰ ਆਹ ਪਤਾ ਨਹੀਂ ਕੀ ਨਿਸ਼ਾਨ ਜਿਹਾ ਦਿਖਾਉਣ ਲੱਗ ਗਈ ਆ, ਨਾਲ ਕੋਈ ਤਾਂ ਨਹੀਂ ਹੁੰਦਾ। ਚੱਲਦੇ ਆ ਹੁਣ ਅੰਦਰ ਮੱਥਾ ਟੇਕਦੇ ਆ।
ਸ਼੍ਰੀ ਚਮਕੌਰ ਸਾਹਿਬ ਤੋਂ ਰਵਾਨਗੀ ਲੈਂਦੇ ਆ। ਇੱਥੇ ਮੱਥਾ ਟੇਕ ਕੇ ਆ, ਕੁਛ ਟਾਈਮ ਕਵੀਸ਼ਰੀ ਚੱਲਦੀ ਉਹ ਸੁਣੀ, ਤੇ ਹੁਣ ਅੱਗੇ ਵੱਲ ਚਲਾਨਾ ਪਾਉਂਦੇ ਆ। ਤੇ ਇੱਥੋਂ ਤਾਂ ਨਾ ਪਹਿਲਾਂ ਜਦੋਂ ਆਏ ਸੀਗੇ ਧੁੱਪ ਬਹੁਤ ਜ਼ਿਆਦਾ ਸੀਗੇ, ਤੇ ਹੁਣ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਸ਼ੁਕਰ ਆ ਬੱਦਲ ਹੋ ਗਏ ਆ। ਤੇ ਮਾਰਕੀਟ ਦਿਖਾਉਂਦੇ ਆ ਤੁਹਾਨੂੰ। ਇੱਥੇ ਦੀ ਮਾਰਕੀਟ ਬਹੁਤ ਵਧੀਆ ਬਣਾਈ ਹੋਈ ਆ, ਜਿਵੇਂ ਆਪਣੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਬਣੀ ਹੋਈ ਨਾ ਮਾਰਕੀਟ, ਉੱਦਾਂ ਦੀ ਸੇਮ ਮਾਰਕੀਟ ਬਣੀ ਹੋਈ ਹੈ, ਬਹੁਤ ਸੋਹਣੀ। ਤੇ ਇਹ ਇੱਥੋਂ ਦੀਆਂ ਕੁਝ ਸੋਹਣੀਆਂ ਤਸਵੀਰਾਂ ਦੇ ਪਲ। ਹੁਣ ਅਸੀਂ ਪਹੁੰਚ ਚੁੱਕੇ ਚੌਂਕ ਤੇ, ਤੇ ਆਹ ਰਸਤਾ ਜਾਂਦਾ ਹੁਸ਼ਿਆਰਪੁਰ ਵੱਲ, ਤੇ ਆਪਣਾ ਤਾਂ ਖੈਰ ਸਿੱਧਾ ਹੀ ਆ। ਨਹੀਂ, ਸੌਰੀ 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 ਗਲਤੀ ਹੋ ਗਈ, ਜਲੰਧਰ ਵੱਲ, ਬਾਈ ਮਿਸਟੇਕ। ਤੇ ਟਰੱਕ ਵਾਲਾ ਸਾਨੂੰ ਭਰਦਾ ਜਾਂਦਾ ਧੂਏ ਨਾਲ। ਤੇ ਇੱਧਰ ਕਿਉਂਕਿ ਹੁਣ ਸਾਉਣ ਮਹੀਨਾ ਚੜ੍ਹ ਗਿਆ, ਤੁਹਾਨੂੰ ਪਤਾ ਹੈ। ਤੇ ਸਾਡਾ ਹੁਣ ਤਕਰੀਬਨ ਬਿਆਲੀ ਚਾਲੀ ਕਿਲੋਮੀਟਰ ਦਾ ਰਹਿ ਗਿਆ ਸਫ਼ਰ, ਉਸ ਤੋਂ ਬਾਅਦ ਅਨੰਦਪੁਰ ਸਾਹਿਬ ਪਹੁੰਚ ਚੁੱਕਾਂਗੇ। ਰਸਤੇ ਵਿੱਚ ਇੱਕ ਹੋਰ ਬ੍ਰੇਕ ਲੈ ਲਈ ਹੈ, ਗੋਲ ਗੱਪਿਆਂ ਦੀ ਬ੍ਰੇਕ। ਭੁੱਖ ਲੱਗ ਜਾਂਦੀ ਹੈ ਬੰਦੇ ਸਾਡੇ ਨੂੰ, ਤੇ ਰਸਤੇ ਵਿੱਚ ਬ੍ਰੇਕਾਂ ਸ਼ਰੇਕਾਂ ਲੈਂਦੇ ਹੋਏ ਅਸੀਂ ਪਹੁੰਚਾਂਗੇ ਫੇਰ ਹੀ। ਉਹਨੇ ਨਿਕਲ ਗਿਆ। ਵਿਰਾਸਤੀ ਚੌਂਕੀ ਸਰਕਾਰੀ ਖਾਲਸਾ, ਉਸ ਉਸ ਸਥਾਨ ਦੇ ਉੱਪਰ ਚੱਲੇ ਹਾਂ ਜਿੱਥੇ ਸਿੱਖਾਂ ਦਾ ਸਿੱਖ ਰਾਜ ਕੌਮ ਦਾ ਝੰਡਾ ਲਹਿਰਾ ਰਿਹਾ ਇਸ ਸਮੇਂ। ਤੇ ਉਧਰ ਖਾਲਸਾ ਰਾਜ ਦਾ ਜੋ maharaja ranjit singh ਨੇ ਰਾਜ ਕੀਤਾ ਸੀ, ਜਿਸ ਜਿਸ ਜਗ੍ਹਾ 'ਤੇ ਰਾਜ ਕੀਤਾ ਸੀ, ਉਸ ਦਾ ਨਕਸ਼ਾ ਬਣਾਇਆ ਹੋਇਆ ਤੁਹਾਨੂੰ ਦਿਖਾਉਂਦੇ ਹਾਂ ਇਸ ਸਮੇਂ। ਤੇ ਜਿਹੜੇ ਜਿਹੜੇ ਰਾਜ 'ਚ ਉਹਨਾਂ ਨੇ ਖਾਲਸਾ ਰਾਜ ਕੀਤਾ ਸੀ, ਇਹ ਉਸ ਜਗ੍ਹਾ ਦਾ ਨਕਸ਼ਾ ਹੈ। ਪਿਸ਼ਾਵਰ, ਲਾਹੌਰ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਬਾਕੀ ਤੁਹਾਡੇ ਸਾਹਮਣੇ ਹੈ ਲਗਾਇਆ ਹੋਇਆ। ਚੱਲਦੇ ਹਾਂ ਤਕਰੀਬਨ ਉੱਪਰ, ਆਪਾਂ ਪੌੜੀਆਂ ਚੜ੍ਹ ਕੇ ਜਾਣਾ ਪਊਗਾ ਇਸ 'ਤੇ। ਉੱਪਰ ਜਾਂਦੀਆਂ ਪੌੜੀਆਂ ਤਕਰੀਬਨ ਹੋਣਗੀਆਂ ਮੇਰੇ ਖਿਆਲ 'ਚ ਦੋ ਦੋ ਸੌ ਪੌੜੀ ਹੋਊਗੀ। ਸਹੀ ਆ ਪੌੜੀਆਂ, ਇਹ ਕਈ ਥਾਂ 'ਤੇ ਟੇਢੀਆਂ ਮੇਢੀਆਂ ਹੁੰਦੀਆਂ ਨੇ।
ਕਿਵੇਂ ਪਹਾੜ ਚੀਰ ਕੇ ਪੌੜੀਆਂ ਬਣਾਈਆਂ ਹੋਈਆਂ ਨਾ, ਚਾਹੇ ਇੱਥੇ ਬੈਠ ਕੇ ਦਮ ਲੈਣ ਨੂੰ ਜਗ੍ਹਾ ਬਣੀ ਹੁੰਦੀ ਹੈ, ਬਹੁਤ ਵਧੀਆ। ਤੇ ਇਹ ਝੂਲਦਾ ਹੋਇਆ ਸਿੱਖ ਰਾਜ ਦਾ ਝੰਡਾ, maharaja ranjit singh ਤੇ ਝੰਡੇ ਦਾ ਪ੍ਰਤੀਕ ਆ। ਆਸਰੋ ਪਿੰਡ ਦੀ ਇਸ ਪਹਾੜੀ ਤੇ maharaja ranjit singh ਨੇ ਅਠਾਰਾਂ ਸੌ ਇਕੱਤੀ ਵਿੱਚ ਹਿੰਦੁਸਤਾਨ ਦੇ Governor General Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ ਖਾਲਸਾ ਦਾ ਝੰਡਾ ਲਹਿਰਾਇਆ ਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ। ਅਠਾਰਾਂ ਸੌ ਉਣੰਜਾ ਵਿੱਚ ਪੰਜਾਬ 'ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ, ਪਰ ਝੰਡੇ ਦਾ ਖੰਭਾ ਅਸ਼ਟ ਧਾਤੂ ਹੋਣ ਦੇ ਕਰਕੇ ਬਚ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ। ਕਿਸੇ ਦੇਸ਼ ਦੇ ਭਗਤ ਨੇ ਝੰਡੇ ਦੇ ਮੁੱਢ ਉੱਪਰ ਹੇਠਲੀਆਂ ਸਤਰਾਂ ਲਿਖੀਆਂ: ਯਹ ਨਿਸ਼ਾਨੀ ਹੈ ਕਿਸੀ ਪੰਜਾਬ ਕੇ ਕਿਰਦਾਰ ਕੀ, ਵਤਨ ਪੇ ਲੁਟੇ ਹੋਏ ਰਣਜੀਤ ਸਿੰਘ ਸਰਦਾਰ ਕੀ। ਤੇ ਇੱਧਰ ਫੈਕਟਰੀ ਬਣੀ ਹੋਈ ਆ ਐਸ ਐਮ ਐਲ ਦੀ, ਪਹਾੜੀਆਂ ਦੇ ਬਿਲਕੁਲ ਵਿੱਚ। ਨਸੀਬ ਟੂਰਿਸਟ ਢਾਬਾ, ਢਾਬੇ 'ਤੇ ਰੁਕੇ ਆ ਚਾਹ ਪੀਣ ਲਈ। ਦੋ ਦੋ ਘੁੱਟਾਂ ਚਾਹ ਪੀ ਲਈਏ ਇੱਥੋਂ। ਬਾਹਰ ਹੀ ਬੈਠ ਜਾਈਏ, ਬਾਹਰ ਹੀ ਬੈਠ ਜਾਈਏ, ਉਹ ਸਾਹਮਣੇ ਹਵੇਲੀ। ਅਹ ਵੇਖੀ ਕਾਪੀਰਾਈਟ ਨਾ ਵੱਜੇ ਜੇ ਗਾਣੇ ਵਿੱਚ। ਮੈਂ ਵੇਖਿਆ, ਮੈਂ ਕਿਹਾ ਆਹ ਬਾਈ ਆ ਕੌਣ ਖੜਾ। ਆ ਗਈ ਸਾਡੀ ਢਾਬੇ ਦੀ ਬਿਹਤਰੀਨ ਚਾਹ। ਚਾਹ ਬੜੀ ਘੈਂਟ ਬਣਾਈ ਇਹਨਾਂ ਨੇ ਢਾਬੇ ਵਾਲਿਆਂ ਨੇ। ਇਸ ਸਮੇਂ ਅਸੀਂ ਖੜ੍ਹੇ ਹਾਂ ਸ਼੍ਰੀ ਕੀਰਤਪੁਰ ਸਾਹਿਬ, ਇੱਥੇ ਆ ਗਏ ਹਾਂ, ਇੱਥੇ ਲੰਗਰ ਪਾਣੀ ਛਕਦੇ ਹਾਂ। ਉਸ ਉਪਰੰਤ ਅਗਲੀ ਸਫ਼ਰ ਬਾਰੇ ਤੁਹਾਨੂੰ ਦੱਸਾਂਗੇ, ਅਗਲਾ ਸਫ਼ਰ ਕਰਾਂਗੇ। ਤੇ ਚੱਲਦੇ ਹਾਂ ਹੁਣ, ਮੱਥਾ ਟੇਕਦੇ ਹਾਂ।